ਚਲੋ ਜੀ, ਆ ਛੱਡ ਦੋ, ਕੁੜੀ ਛੱਡੋ ਸਹੀ। ਅੱਛਾ ਅੱਛਾ, ਬੋਲ ਨਾਮ, ਚਲੋ।
ਬਾਬਰਾ ਨੂੰ ਉੱਧਰ ਰਹਿੰਦੇ, ਅੱਗੇ ਖਰਾਬ ਕਰਤੀ।
ਅੱਛਾ, ਨਹੀਂ ਤੇ ਐ ਸੀ, ਚਲੋ ਚਲੋ, ਪਾਣੀ ਪੀਏ, ਪਾਣੀ ਪਾਣੀ ਮੈਂ ਬੋਲ ਬੋਲ ਕੇ ਖੂਬ ਮਿੱਠਾ ਹੋਇਆ ਸੀ ਸੰਤਾਂ ਕਰਕੇ ਕਿਵੇਂ ਆਇਆ ਸੀ?
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਵਾਲਮੀਕ ਮਹਾਰਾਜ ਕੀ ਜੈ ਹੋ।
ਸ੍ਰੀ ਸ੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਜੈ ਹੋ।
ਜਦੋਂ ਗੁਰੂ ਜੀ ਤੁਰ ਕੇ ਆਏ ਸੀ ਇੱਧਰ ਨੂੰ,
ਹਾਂਜੀ ਹਾਂਜੀ।
ਉਦੋਂ ਪਿੰਡ ਵਾਸੀਆਂ ਜਦੋਂ ਇੱਥੇ ਆਇਆ, ਪਿੰਡ ਵਾਸੀਆਂ ਨੇ ਕਿਰਪਾ ਕਰਾਈ, ਜਾਓ ਸੰਤ ਜੀ, ਸਾਡਾ ਪਾਣੀ ਬੜਾ ਕੌੜਾ ਹੈ, ਮਿੱਠਾ ਕਰੋ ਪਾਣੀ ਮਿੱਠਾ।
ਵਾਹ ਜੀ।
ਜੈ ਜੈਕਾਰ ਹੋ ਗਈ। ਜੈ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਤੇ ਇਸ਼ਨਾਨ ਪਾਣੀ ਕਰਦੇ ਨੇ, ਦੁੱਖ ਕਟੀਂਦੇ ਨੇ ਗੁਰੂ ਦੀ ਕਿਰਪਾ ਨਾਲ। ਜੈ ਜੈਕਾਰ ਹੈ ਗੁਰੂ ਦੀ।
ਇਹ ਮੁਰਾਦਾ ਪੂਰੀ ਹੁੰਦੀ
ਇਹ ਜੈ ਗੁਰੂਦੇਵ, ਜੈ ਵਾਲਮੀਕ, ਜੈ ਗੁਰੂ, ਜੈ ਵਾਲਮੀਕ।
ਹੈ।
ਹੋ ਗਏ।
ਤੁਸੀਂ ਤੁਸੀਂ ਪਾਣੀ ਪਾ ਲਓ, ਤੁਸੀਂ ਪਾਣੀ ਪਾ ਕੇ, ਤੁਸੀਂ ਪਾਣੀ ਪਾ ਲਓ। ਚਲੋ।
ਜੈ ਗੁਰੂ, ਜੈ ਗੁਰੂ ਗਿਆਨਨਾਥ ਮਹਾਰਾਜ, ਜੈ ਗੁਰੂ ਵਾਲਮੀਕ ਸਵਾਮੀ,
ਭਗਵਾਨ ਜੈ ਗੁਰੂ ਜੀ।
ਜੈ।
ਲੈ ਹੁਣ ਬਾਅਦ ਫੜ ਲਈ ਜਾਵਾਂ।
ਠੀਕ ਹੈ।
ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਹੋ।
ਸ਼੍ਰੀ
ਜੈ ਭਗਵਾਨ, ਜੈ ਗੁਰੂ ਦੀ ਜੈ,
ਜੈ
ਜੈ ਗੁਰੂ, ਜੈ ਗੁਰੂ ਦੀ,
ਭਗਵਾਨ, ਜੈ ਗੁਰੂ ਦੀ ਜੈ, ਭਗਵਾਨ ਜੈ।
ਜੈ ਗੁਰੂ ਜੀ, ਜੈ ਗੁਰੂ।
ਪਿਆਰ ਹੋ ਗਏ।
ਚੱਲੋ ਹੁਣ ਅੰਦਰ, ਅੰਦਰ ਤੀਰਥ ਸੂਤਰ।
ਅੱਛਾ।
ਇੱਕ ਮਿੰਟ, ਮੈਨੂੰ ਮੈਨੂੰ ਆ ਲੈਣ ਦਿਓ ਅੱਗੇ, ਮੈਨੂੰ ਅੱਗੇ ਆ ਲੈਣ ਦਿਓ।
ਨਾ ਕਿਤੇ ਅਗਾ ਪਿੱਛੇ ਕਰ ਪਈ।
ਨਹੀਂ ਨਹੀਂ ਹੁੰਦਾ, ਜੁੱਤੀ ਨਹੀਂ ਲਾਈ ਲੱਗ।
ਤੂੰ ਫੜ ਹੁਣ।
ਜੈ।
ਚੱਲ ਕਰਦਾ ਹਰ ਬੰਦਾ ਕੋਈ ਕਰਦਾ ਸੀ। ਜੈ ਜੈ ਭਗਵਾਨ, ਜੈ ਗੁਰੂ ਦੀ ਜੈ ਭਗਵਾਨ।
ਜੈ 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 ਬੰਦਾ ਫੜ ਲੈ ਉਹਦਾ ਵੀ।
ਜੈ ਗੁਰੂ।
ਚਲੋ ਫਿਰ ਨਮਸਕਾਰ। ਜੈ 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 ਜੈ। ਪੂਰਨ ਨਾਥ, ਜੈ ਗੁਰੂਦੇਵ, ਜੈ ਵਾਲਮੀਕ।
ਜੈ ਗੁਰੂ।
ਨਾਲ ਕਰਦਾ।
ਹਾਂ,
ਜੈ ਗੁਰੂ, ਜੈ ਗੁਰੂ।
ਇੱਥੇ ਨਿਸ਼ਾਨ ਸਾਹਿਬ ਦੀ ਇੱਥੇ ਖੜਦੇ।
ਇੱਥੇ ਖੜ ਕੇ ਤੂੰ ਵੀ ਲਵਾ ਫੋਟੋ ਹੋਵੇ।
ਇੱਥੇ ਹੀ।
ਕੈਮਰਾ
ਆਪਣਾ ਫੁੱਫੜ ਸਭ ਤੋਂ ਪਹਿਲਾਂ ਫੁੱਫੜ।
ਵੇਖੀ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਵਾਲਮੀਕ, ਹਰ ਹਰ ਵਾਲਮੀਕੀ ਸਾਰਿਆਂ ਨੂੰ।
ਜੈ।
ਅੱਜ ਅਸੀਂ ਮਟੀਲੀ ਰਾਜਸਥਾਨ ਗੰਗਾ ਨਗਰ ਦੇ ਕੋਲ ਬਿਲਕੁਲ ਇੱਥੋਂ ਅਠਾਰਾਂ ਉੱਨੀ ਕਿਲੋਮੀਟਰ ਹੀ ਆ ਮਟੀਲੀ। ਬਾਬਾ ਜੀ ਕਿਹੜੀ ਆ? ਰਠੌਰ ਵਾਲੀ ਕਿਹੜੀ ਬੰਦੇ?
ਰਸੌਲ ਵਾਲੇ।
ਥੋੜਾ।
ਰਠੌਰ ਵਾਲੀ ਮਟੀਲੀ ਡੇਰੇ ਵਿੱਚ ਪਹੁੰਚੇ ਆ। ਤਾਂ ਇੱਥੇ ਸਭ ਤੋਂ ਵੱਡੀ ਮਾਨਤਾ ਜਿਹੜੀ ਹੋਈ ਸੀਗੀ, ਗੁਰੂ ਗਿਆਨ ਨਾਥ ਜੀ ਨੇ ਖਾਰਾ ਖੂਹ ਮਿੱਠਾ ਕੀਤਾ ਸੀਗਾ। ਜਦੋਂ ਇੱਥੇ ਆਏ ਸੀ ਉਹ ਭਗਤੀ ਕਰ ਰਹੇ ਸੀਗੇ ਤੇ ਸਾਰੇ ਹੀ ਪਿੰਡਾਂ ਦੇ ਲੋਕ ਜਿਹੜੇ ਹੈਗੇ ਆ ਕਿ ਗੁਰੂ ਨੂੰ ਆ ਕੇ ਕਹਿਣ ਲੱਗੇ ਕਿ ਇੱਥੇ ਪਾਣੀ ਪੀਣ ਵਾਲਾ ਹੈ ਨਹੀਂ, ਤੇ ਖੂਹ ਨੂੰ ਖਾਰਾ ਕੀਤਾ ਸੀਗਾ। ਤਾਂ ਮਿੱਠਾ ਕੀਤਾ ਸੀਗਾ, ਖਾਰੇ ਤੋਂ ਖਾਰੇ ਖੂਹ ਨੂੰ ਮਿੱਠਾ ਕੀਤਾ ਸੀਗਾ।
ਮਿੱਠਾ ਕੀਤਾ ਸੀ ਜੀ।
ਤਾਂ ਇੱਥੇ ਹੁਣ ਬਾਬਾ ਜੀ ਹਰ ਸਾਲ ਹਰ ਪੁੰਨਿਆਂ ਤੇ ਕਿ ਹਰ ਸਾਲ ਪਿੱਛੋਂ ਮੇਲਾ ਲੱਗਦਾ?
ਹਰ ਮੱਸਿਆ।
ਹਰ ਮੱਸਿਆ ਅਤੇ ਪੁੰਨਿਆਂ ਦੇ ਵਿੱਚ ਮਾਨਤਾ ਹੁੰਦੀ ਆ ਔਰ ਦੇਸਾਂ ਔਰ ਵਿਦੇਸ਼ਾਂ ਦੇ ਵਿੱਚੋਂ ਇੱਥੇ ਜਿਹੜੇ ਹੈਗੇ ਆ ਸ਼ਰਧਾ ਨਾਲ ਆਉਂਦੇ ਆ ਤੇ ਸਾਰਿਆਂ ਦੀਆਂ ਸ਼ਰਧਾ ਜਿਹੜੀਆਂ ਹੈਗੀਆਂ ਮਨੋਕਾਮਨੀਆਂ ਪੂਰੀਆਂ ਹੁੰਦੀਆਂ।
ਮਨੋਕਾਮਨਾ ਪੂਰੀਆਂ।
ਮਨੋਕਾਮਨਾ ਪੂਰੀਆਂ ਹੋਣ ਦੇ ਨਾਲ ਸਾਡੇ ਬਾਬਾ ਜੀ ਨੇ ਬਾਊ ਰਾਮ ਜੀ ਔਰ ਕਾਫੀ ਚਿਰ ਤੋਂ ਲਗਨ ਲੱਗੀ ਹੋਈ ਹੈ ਇਹਨਾਂ ਨੂੰ ਕਿ ਜਦੋਂ ਮਹਾਰਾਜ ਨੂੰ ਮੰਨਦੇ ਆ ਤਾਂ ਅੰਦਰੋਂ ਇਹਨਾਂ ਦੀ ਇੱਕ ਤਾਰ ਜੁੜੀ ਹੁੰਦੀ ਹੈ। ਤਾਂ ਕਿਤੇ ਨਾ ਕਿਤੇ ਸਾਡੀ ਸਭਾ ਨੂੰ ਪ੍ਰੋਬਲਮ ਆਉਂਦੀ ਹੈ, ਚਾਹੇ ਬਾਬਾ ਜੀ ਨੂੰ ਪਤਾ ਲੱਗਦਾ ਕਿ ਆਪਣੇ ਜਿਹੜੇ ਸੰਸਥਾ ਨੂੰ ਚਲਾਉਣ ਵਾਲੇ ਆਗੂਆਂ 'ਤੇ ਕੋਈ ਭਾਰੀ ਮੁਸੀਬਤ ਹੁੰਦੀ ਏ, ਜਿਵੇਂ ਚਮਨ ਲਾਲ ਜੀ ਹੋ ਗਏ, ਇਹਨਾਂ ਦੇ ਬੇਟੇ ਦੀ ਕਿਤੇ ਹੋਰ ਹੋ ਗਏ, ਚਾਹੇ ਅਸੀਂ ਕੰਮ ਕਰਦੇ ਕਰਦੇ ਲਾਹ ਚੜ੍ਹਾਅ ਆਉਂਦਾ ਹੈ, ਕਦੋਂ ਦਿਮਾਗੀ ਕੋਈ ਟੈਨਸ਼ਨ ਹੁੰਦੀ ਹੈ, ਅਤੇ ਬਾਬਾ ਜੀ ਸਾਨੂੰ ਜਦੋਂ ਕਹਿੰਦੇ ਆ ਕਿ ਅੱਜ ਤੁਸੀਂ ਮਟੀਲੀ ਜਾਣਾ, ਤਾਂ ਬਾਬਾ ਜੀ ਦੇ ਹੁਕਮ ਦੀ ਪਾਲਣਾ ਕਰਨ ਲਈ ਅਸੀਂ ਜਿਹੜੀ ਹੈਗੀ ਆ ਪੂਰੀ ਇੱਛਾ ਕਰਦੇ ਹਾਂ। ਤਾਂ ਅੱਜ ਅਸੀਂ ਐਤਵਾਰ, ਮਹੀਨਾ ਪੰਜਵਾਂ,
ਤਿੰਨ ਤਰੀਕ,
ਚੌਥੀ, ਚਾਰ ਤਰੀਕ ਹੈ ਅੱਜ, ਚਾਰ ਤਰੀਕ ਮਹੀਨਾ ਪੰਜਵਾਂ ਅਤੇ ਦੋ ਹਜ਼ਾਰ ਪੱਚੀ ਵਿੱਚ ਪਹੁੰਚੇ ਹਾਂ।
ਚਾਰ ਤਰੀਕ,
ਇਸ ਤੋਂ ਪਹਿਲਾਂ ਵੀ ਆਏ ਹਾਂ ਅਤੇ ਅੱਜ ਵੀ ਸਾਡੇ ਮਾ ਇੱਥੋਂ ਦੇ ਮਹਾਰਾਜ ਜੀ ਆ, ਗੁਰੂ ਕੀ ਨਾਮ ਹੈ?
ਕਰਮਨਾਥ ਜੀ,
ਗੁਰੂ ਕਰਮਨਾਥ ਕਰ ਕਰਮਨਾਥ ਜੀ ਹੈ ਗੁਰੂ ਜੀ ਸਾਡੇ, ਉਹਨਾਂ ਨੇ ਵੀ ਬਹੁਤ ਮਾਨਤਾ ਅੱਜ ਦੀ ਜਿਹੜੀ ਹੈਗੀ ਆ ਸ਼ਰਧਾ ਦੇ ਨਾਲ ਸਾਨੂੰ ਉਹਨਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ। ਤਾਂ ਬਹੁਤ ਵੱਡੀ ਸਾਨੂੰ ਉਹਨਾਂ ਨੇ ਗੁਰਦਨ ਗੁਰਦਰਸ਼ਨਾ ਕੀਤੀ ਕਿ ਜਿਹੜੀ ਅੱਜ ਤੁਸੀਂ ਸਮਾਜ ਦੇ ਕੰਮ ਨੂੰ ਲੈ ਕੇ ਚੱਲੇ ਹੋ, ਪਰਮਾਤਮਾ ਕਿਰਪਾ ਕਰੇਗਾ। ਉਹ ਸਾਡੇ ਲਈ ਵੀ ਅਰਦਾਸ ਕਰਦੇ ਨੇ। ਤਾਂ ਸਾਥੀਓ, ਦੋ ਹਜ਼ਾਰ ਚਾਰ ਤੋਂ ਲੱਗੇ ਹਾਂ, ਬੜੀ ਆਪਣੇ ਸਮਾਜ ਦੀ ਸੇਵਾ ਕਰਦੇ ਹਾਂ। ਉਹ ਸਮਾਜ ਦੀ ਸੇਵਾ ਲਈ, ਸ਼ਰਧਾ ਲਈ ਅਸੀਂ ਅੱਜ ਮਟੀਲੀ ਪਹੁੰਚੇ ਹੋਏ ਹਾਂ। ਬਹੁਤ ਵਾਰ ਅਸੀਂ ਬਾਬਾ ਜੀ ਉਹ ਗੁਰਦੇਵ ਜੀ ਦਾ ਉਹ ਕਿਹੜਾ ਪਿੰਡ ਸੀਗਾ?
ਧਰਾਂਗ ਵਾਲਾ।
ਧਰਾਂਗ ਵਾਲੇ ਵੀ, ਉੱਥੇ ਵੀ ਸਾਡੇ ਬਾਬਾ ਜੀ ਬਾਊ ਰਾਮ ਜੀ ਸੇਵਾ ਕਰਦੇ ਨੇ, ਤਾਂ ਬਹੁਤ ਮਾਣ ਮਿਲਦਾ ਇਹਨਾਂ ਨੂੰ, ਅਤੇ ਉੱਥੇ ਵੀ ਜਾਂਦੇ ਹਾਂ। ਉਸ ਤੋਂ ਬਾਅਦ ਜਿੱਥੇ ਹੀ ਸੇਵਾ ਦਾ ਹੁਕਮ ਲੱਗਦਾ ਬਾਬਾ ਜੀ ਵੱਲੋਂ, ਵਾਲਮੀਕ ਆਸ਼ਰਮ ਜਾਣਾ, ਉੱਥੇ ਵੀ ਜਾਂਦੇ ਹਾਂ। ਸਾਥੀਓ, ਜੋ ਮਨ ਵਿੱਚ ਲੈ ਕੇ ਤੁਰੇ ਸੀਗੇ, ਲਾਹ ਚੜ੍ਹਾਅ ਤਾਂ ਆਉਂਦਾ, ਲੇਕਿਨ ਅੱਸੀ ਪਰਸੈਂਟ ਸੱਤਰ ਪਰਸੈਂਟ ਕਾਮਯਾਬੀ ਮਿਲੀ ਆ, ਤਾਂ ਬਾਕੀ ਜਿਹੜੀ ਹੈਗੀ ਆ ਇਹ ਗੁਰੂਆਂ ਤੋਂ ਆਸ਼ੀਰਵਾਦ ਲੈ ਕੇ ਉਹ ਵੀ ਕਾਮਯਾਬੀ ਕਰਾਂਗੇ। ਮੈਂ ਬੇਨਤੀ ਕਰੂੰਗਾ ਕਿ ਬਾਬਾ ਜੀ ਦੋ ਲਾਈਨਾਂ ਤੁਸੀਂ ਵੀ ਅੱਜ ਦੇ ਮੁੱਦੇ ਤੇ ਕਰ ਲਓ ਜੀ।
ਕਿਰਪਾ ਹੈ ਭਗਵਾਨ ਦੀ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੀ ਚੱਲੀਦਾ ਹੈ। ਧਰਾਂਗ ਵਾਲੇ ਵੀ ਗੁਰੂ ਜੀ ਜੋ ਕਿਰਪਾ ਕਰ ਗਏ ਨੇ, ਉਹਨਾਂ ਦੇ ਹੁਕਮ ਦੇ ਨਾਲ ਆਪਾਂ ਸਾਰਿਆਂ ਤੇ ਹੀ, ਸਾਰੇ ਡੇਰਿਆਂ ਤੇ, ਸਾਰੇ ਗੁਰੂਆਂ ਦੇ ਦਰਸ਼ਨ ਮੇਲੇ ਕਰਾਈਦੇ ਨੇ। ਪਾਰਟੀ ਮਜ਼ਬੂਤ ਰਵੇ, ਕਮੀ ਨਾ ਆਵੇ। ਜੈ ਜੈਕਾਰ ਗੁਰੂ ਦੀ।